ਗੁਰਦੁਆਰਾ ਅਲਵਰਕ ਸਾਹਿਬ ਤੇ ਗੁਰਦੁਆਰਾ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦਾ ਗੁਰਦੁਆਰਾ ਵੱਖਰਾ ਆ ਹੈਗਾ। ਉਹਦੇ ਵਿੱਚੋਂ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਨਿਕਲੀਆਂ ਉਹਨਾਂ ਨੂੰ ਅਸੀਂ ਕੋਈ 40 ਦਿਨ ਕਮਰੇ ਵਿੱਚ ਰੱਖਿਆ ਉਸ ਤੋਂ ਬਾਅਦ ਫਿਰ ਜਦੋਂ ਗੁਰਦੁਆਰੇ ਦੀ ਨੀਂਹ ਭਰੀ ਤੇ ਉਹਨਾਂ ਅਸਥੀਆਂ ਨੂੰ ਉੱਥੇ ਹੀ ਧਰ ਦਿੱਤਾ ਗਿਆ।
ਜੀ। ਜੀ। ਬਾਬਾ ਜੀ, ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਉਹ ਪਵਿੱਤਰ ਅਸਥੀਆਂ ਸਨ, ਪਵਿੱਤਰ ਫੁੱਲ ਸਨ, ਉਹ ਕਿਸ ਤਰ੍ਹਾਂ ਦੇ ਭਾਂਡੇ 'ਚ ਸਨ ਜੀ?
ਉਹ ਤਾਂਬੇ ਦੀ ਗਾਗਰ ਸੀ।
ਤਾਂਬੇ ਦੀ ਗਾਗਰ। ਕਿੰਨੀ ਕੁ ਡੂੰਘਾਈ 'ਤੇ ਸੀ ਜਦੋਂ ਤੁਸੀਂ ਉੱਥੇ ਟੱਕ ਲਾਇਆ ਜੀ?
ਉਹ ਕੋਈ ਡੂੰਘਾਈ ਉਹਦੀ ਕੋਈ 7 ਕੁ ਫੁੱਟ ਦੀ ਸੀ।
ਤੇ ਤੁਹਾਡਾ ਮਤਲਬ ਪਿਛੋਕੜ ਕੀ ਹੈ ਜਾਂ ਪਿੱਛੋਂ ਪਾਕਿਸਤਾਨ ਤੋਂ ਤੁਹਾਡਾ ਜਨਮ ਕਦੋਂ ਦਾ ਜੀ ਜਾਂ ਇੱਧਰ ਆਣ ਕੇ ਹੋਇਆ ਜੀ?
ਨਹੀਂ, ਸਾਡਾ ਜਨਮ ਪਾਕਿਸਤਾਨ ਵਿੱਚ ਹੋਇਆ, ਉਦੋਂ ਅੰਦਾਜ਼ਾ ਅਸੀਂ 2 ਸਾਲ ਦੇ ਹੈਗੇ ਸੀ।
ਜੀ। ਤੇ ਇੱਧਰ ਆਣ ਕੇ ਫਿਰ ਕਿੱਥੇ ਆ ਗਏ ਜਿਹੜੇ ਵੱਡੇ ਬਜ਼ੁਰਗ ਸਨ ਤੁਹਾਡੇ ਜੀ?
ਇੱਧਰ ਆਣ ਕੇ ਅਸੀਂ ਬਾਰਡਰ ਦੇ ਕੰਢੇ 'ਤੇ ਸ਼ੂਰਾ ਪਿੰਡ ਆ ਉੱਥੇ ਆਣ ਕੇ ਵਸ ਗਏ ਪਾਕਿਸਤਾਨ ਤੋਂ ਬਾਅਦ।
ਜੀ। ਜੀ। ਤੇ ਜੀ।
ਜ਼ਿਲ੍ਹਾ ਅੰਮ੍ਰਿਤਸਰ।
ਤੇ ਬਾਬਾ ਜੀ, ਪਰਿਵਾਰ ਦੇ ਵਿੱਚ ਹੋਰ ਤੁਹਾਡੇ ਭੈਣ ਭਰਾ ਕੌਣ ਕੌਣ ਸਨ ਜੀ?
ਸਾਡੇ ਪਰਿਵਾਰ ਦੇ ਵਿੱਚ ਇੱਕ ਭੈਣ ਸੀ ਮਹਿੰਦਰ ਕੌਰ ਢਿੱਲੋਂ ਇੱਕ ਭਰਾ ਅਵਤਾਰ ਸਿੰਘ ਢਿੱਲੋਂ ਇੱਕ ਸਵਰਨ ਸਿੰਘ
ਜੀ। ਜੀ। ਜੀ।
ਇੱਕ ਅਵਤਾਰ ਸਿੰਘ।
ਜੀ।
ਜਿਹੜੀ ਅਕੈਡਮੀ ਸਾਡੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਵਿਦਿਆਲਾ ਚੱਲ ਰਿਹਾ, ਉਹਦੇ ਵਿੱਚ ਗੱਤਕੇ ਵੀ ਸਿਖਾਏ ਜਾਂਦੇ ਆ, ਖੇਡਾਂ ਵੀ ਕਰਾਈ ਜਾਂਦੀਆਂ ਅਤੇ ਪਾਠ ਦੇ ਮੁਕਾਬਲੇ ਵੀ ਕਰਾਏ ਜਾਂਦੇ ਆ।
ਜੀ। ਜੀ। ਜੀ।
ਆਪਣੇ ਬੱਚੇ ਚੌਥੀ ਪੰਜਵੀਂ ਦੇ ਪੰਜਾਬ ਵਿੱਚ ਸੰਗਰੂਰ ਖੇਡਾਂ ਹੋਈਆਂ ਸੀ, ਫਸਟ ਆਏ ਸੀ।
ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਜਿਹੜੇ ਗੱਡੇ ਆਦਿ ਕੇ ਖੜੇ ਨੇ ਇੱਥੇ ਗੁਰੂ ਘਰ ਜੋਤੀਸਰ ਸਾਹਿਬ, ਬੜੀਆਂ ਪਿਆਰੀਆਂ ਪੁਰਾਤਨ ਚੀਜ਼ਾਂ ਨੇ, ਵਸਤਾਂ ਰੱਖੀਆਂ ਹੋਈਆਂ ਨੇ। ਇਹ ਵਿਚਾਰ ਤੁਹਾਡੇ ਮਨ 'ਚ ਕਿਵੇਂ ਆਇਆ ਤੇ ਕਿਉਂ, ਵੀ ਇਹਦਾ ਫਾਇਦਾ ਕੀ ਹੈ?
ਇਹ ਸਾਡੇ ਵਿਚਾਰ ਮਨ ਵਿੱਚ ਆਇਆ ਕਿਉਂਕਿ ਅਸੀਂ ਪਹਿਲੀ ਉਮਰ 'ਚ ਗੱਡੇ ਵੀ ਵੇਖੇ, ਟਾਂਗੇ ਵੀ ਵੇਖੇ ਅਤੇ ਹਲ ਵੀ ਵੇਖੇ, ਕਰਾਹ ਵੀ ਵੇਖੇ, ਬਲਦ ਚੱਲਦੇ ਵੀ ਵੇਖੇ ਅਤੇ ਆਪਣੀ ਇੱਛਾ ਸੀ ਜਿਹੜਾ ਕੁਝ ਆਪਾਂ ਪਹਿਲੀ ਉਮਰ 'ਚ ਵੇਖਿਆ ਉਹਨੂੰ ਅਸਲ ਰੂਪ ਵਿੱਚ ਪ੍ਰਗਟ ਕਰੀਏ।
ਜੀ। ਜੀ। ਜੀ।
ਸਾਡੇ ਕੋਲ ਤਕਰੀਬਨ 500 ਬੰਦੇ ਦਾ ਪ੍ਰਬੰਧ ਆ। ਕਦੇ ਵੀ 500 ਬੰਦੇ ਤੱਕ ਆ ਜੇ, ਉਹਨੂੰ ਲੰਗਰ ਵੀ ਮਿਲੂ, ਰਿਹਾਇਸ਼ ਵੀ ਮਿਲੂ, ਕਮਰੇ ਵੀ ਮਿਲਣਗੇ, ਬਿਸਤਰੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇਸ ਵਕਤ ਸਾਡੇ ਨਾਲ ਨੇ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ, Gurdwara jyotisar Sahib ਪਾਤਸ਼ਾਹੀ ਛੇਵੀਂ, ਪਿੰਡ ਖੁਰਾਣਾ, ਜਿਹੜਾ ਕਿ ਭਵਾਨੀਗੜ੍ਹ ਤੋਂ ਸੰਗਰੂਰ ਰੋਡ ਦੇ ਬਿਲਕੁਲ ਨਾਲ ਹੀ ਵਸਿਆ ਹੋਇਆ ਇੱਕ ਪਿੰਡ ਹੈ, ਜਿੱਥੇ ਗੁਰੂ ਸਾਹਿਬਾਨਾਂ ਨੇ ਆਪਣੀ ਚਰਨ ਛੋਹ ਪਾਈ, ਭਾਗ ਲਾਏ ਇਸ ਧਰਤੀ ਨੂੰ। ਤੇ ਬਾਬਾ ਜੀ ਹੋਰਾਂ ਤੋਂ ਜਾਣਾਂਗੇ ਕਿ ਇਸ ਵਕਤ ਬਾਬਾ ਜੀ ਹੋਰਾਂ ਦੀ ਦੇਖ ਰੇਖ ਹੇਠ ਕਿੱਥੇ ਕਿੱਥੇ ਸੇਵਾਵਾਂ ਚੱਲ ਰਹੀਆਂ ਨੇ, ਹੋਰ ਗੱਲਾਂ ਬਾਤਾਂ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬਾਬਾ ਜੀ, ਜਾਣਨਾ ਚਾਹਾਂਗੇ ਇਸ ਵਕਤ ਕਿੱਥੇ ਕਿੱਥੇ ਸੇਵਾਵਾਂ ਚੱਲ ਰਹੀਆਂ ਨੇ?
ਇਸ ਵਕਤ ਸੰਗਰੂਰ ਜ਼ਿਲ੍ਹੇ 'ਚ ਆਪਣੀਆਂ ਸੇਵਾਵਾਂ ਚੱਲ ਰਹੀਆਂ ਗੁਰਦੁਆਰਾ ਨਾਨਕਾਣਾ ਸਾਹਿਬ ਸੰਗਰੂਰ, ਗੁਰਦੁਆਰਾ ਪਲਾਸੌਰ,
ਜੀ ਜੀ ਜੀ
ਗੁਰਦੁਆਰਾ ਵੱਡਾ ਘੱਲੂਘਾਰਾ ਅਹਿਮਦਗੜ੍ਹ
ਜੀ
ਅਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਉੱਭੇ, ਗੁਰਦੁਆਰਾ ਨੌਵੀਂ ਪਾਤਸ਼ਾਹੀ ਲੇਹਲਾਂ ਅਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਅਲਵਰਖ, ਗੁਰਦੁਆਰਾ ਨੌਵੀਂ ਪਾਤਸ਼ਾਹੀ ਪਿੰਡ ਫੱਗੂ ਵਾਲਾ, ਗੁਰਦੁਆਰਾ ਨੌਵੀਂ ਪਾਤਸ਼ਾਹੀ ਸ਼ਹਿਰ ਭਵਾਨੀਗੜ੍ਹ, ਗੁਰਦੁਆਰਾ ਦੀਵਾਨ ਟੋਡਰਮੱਲ ਕਾਕੜਾ,
ਜੀ ਜੀ ਜੀ
ਗੁਰਦੁਆਰਾ ਮੰਜੀ ਸਾਹਿਬ ਘਰਾਂਚੋਂ, ਗੁਰਦੁਆਰਾ ਦੇਸੂਆਣਾ ਘਰਾਂਚੋਂ, ਇਹ ਸੇਵਾਵਾਂ ਚੱਲ ਰਹੀਆਂ।
ਜੀ। ਬਾਬਾ ਜੀ, ਗੱਲ ਕੀਤੀ ਜਾਵੇ ਨਾਨਕਿਆਣਾ ਸਾਹਿਬ ਦੀ ਤਾਂ ਅਸੀਂ ਵੀ ਜਿਸ ਵਕਤ ਛੋਟੇ ਛੋਟੇ ਸਾਂਗੇ, ਬੜਾ ਸਮਾਂ ਹੋ ਚੁੱਕਿਆ ਹੈ, ਉੱਥੇ ਕਦੋਂ ਕੁ, ਕਿਹੜੇ ਕੁ ਸਮੇਂ ਦੇ ਦੌਰਾਨ ਸੇਵਾਵਾਂ ਸ਼ੁਰੂ ਹੋਈਆਂ ਅਤੇ ਕਿਸ ਤਰ੍ਹਾਂ ਮਤਲਬ ਉਸ ਧਰਤੀ ਦੇ ਭਾਗ ਲੱਗੇ, ਸੰਗਤ ਵੱਡੀ ਗਿਣਤੀ 'ਚ ਜੁੜਨੀ ਸ਼ੁਰੂ ਹੋਈ, ਅੱਜ ਉੱਥੇ ਵਿਸ਼ਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ?
ਹਾਂਜੀ ਹਾਂਜੀ। ਗੁਰਦੁਆਰਾ ਪਹਿਲੀ ਪਾਤਸ਼ਾਹੀ ਨਾਨਕਾਣਾ ਸਾਹਿਬ 1981 ਦੇ ਨੌਵੇਂ ਮਹੀਨੇ 'ਚ ਸੇਵਾ ਲੱਗੀ, ਜੋ ਨਿਰੰਤਰ ਅਜੇ ਤੱਕ ਚੱਲ ਰਹੀ ਆ।
ਜੀ
ਉੱਥੇ ਗੁਰਦੁਆਰਾ ਬਣਿਆ, ਸਰੋਵਰ ਬਣਿਆ, ਦੀਵਾਨ ਹਾਲ ਬਣਿਆ, ਸਰਾਂ ਬਣੀਆਂ।
ਜੀ
ਹੁਣ ਫਿਰ ਇੱਕ ਹੋਰ ਸਰਾਂ ਬਣ ਰਹੀ, ਲੰਗਰ ਬਣ ਰਿਹਾ।
ਜੀ ਜੀ। ਅਤੇ ਬਾਬਾ ਜੀ, ਗੱਲ ਕੀਤੀ ਜਾਵੇ ਆਲੋਅਰਖ ਸਾਹਿਬ ਦੀ, ਜਦੋਂ ਵੀ ਸ਼ੋਕ ਸਭਾਵਾਂ ਸ਼ੁਰੂ ਹੁੰਦੀਆਂ ਨੇ ਤਾਂ ਜਦੋਂ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਸੰਗਤਾਂ ਜਾਂਦੀਆਂ ਨੇ, ਆਲੋਅਰਖ ਸਾਹਿਬ ਦਾ ਇਤਿਹਾਸ ਕੀ ਹੈ ਜੀ? ਉੱਥੇ ਮਤਲਬ ਕੀ ਕੁਛ ਤੁਸੀਂ ਆਪਣੇ ਹੱਥਾਂ ਨਾਲ ਸਾਰੀ ਉਹ ਸੇਵਾਵਾਂ ਕਰੀਆਂ ਨੇ, ਉੱਥੋਂ ਦਾ ਇਤਿਹਾਸ ਕੀ ਹੈ, ਉੱਥੇ ਕੋਈ ਵਿਲੱਖਣ ਨਿਸ਼ਾਨੀਆਂ ਵੀ ਨੇ?
ਉੱਥੇ ਗੁਰਦੁਆਰਾ ਅਲੋਅਰਖ ਸਾਹਿਬ ਅਤੇ ਗੁਰਦੁਆਰਾ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦਾ ਗੁਰਦੁਆਰਾ ਵੱਖਰਾ ਆ।
ਜੀ
ਜਦੋਂ ਗੁਰਦੁਆਰੇ ਨੂੰ ਢਾਇਆ ਗਿਆ, ਉਹਦੇ ਵਿੱਚੋਂ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਨਿਕਲੀਆਂ।
ਜੀ
ਉਹਨਾਂ ਨੂੰ ਅਸੀਂ ਕੋਈ 40 ਦਿਨ ਕਮਰੇ ਵਿੱਚ ਰੱਖਿਆ।
ਜੀ।
ਉਸ ਤੋਂ ਬਾਅਦ ਫਿਰ ਜਦੋਂ ਗੁਰਦੁਆਰੇ ਦੀ ਨੀਂਹ ਭਰੀ ਤਾਂ ਉਹਨਾਂ ਅਸਥੀਆਂ ਨੂੰ ਉੱਥੇ ਹੀ ਧਰ ਦਿੱਤਾ ਗਿਆ।
ਜੀ। ਬਾਬਾ ਜੀ, ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਉਹ ਪਵਿੱਤਰ ਅਸਥੀਆਂ ਸਨ, ਪਵਿੱਤਰ ਫੁੱਲ ਸਨ, ਉਹ ਕਿਸ ਤਰ੍ਹਾਂ ਦੇ ਭਾਂਡੇ 'ਚ ਸਨ ਜੀ?
ਉਹ ਤਾਂਬੇ ਦੀ ਗਾਗਰ ਸੀ।
ਤਾਂਬੇ ਦੀ ਗਾਗਰ।
ਕਿੰਨੀ ਕੁ ਡੂੰਘਾਈ 'ਤੇ ਸੀ ਜਦੋਂ ਤੁਸੀਂ ਉੱਥੇ ਟੱਕ ਲਾਇਆ ਜੀ?
ਉਹ ਕੋਈ ਡੂੰਘਾਈ ਉਹਦੀ ਕੋਈ 7 ਕੁ ਫੁੱਟ ਦੀ ਸੀ।
ਤੇ ਤੁਸੀਂ ਕਦੋਂ ਕੁ ਮਤਲਬ ਕਿ ਆਪਣੀ ਜ਼ਿੰਦਗੀ ਦਾ ਇਹ ਸਫ਼ਰ ਜਿਹੜਾ ਇੱਧਰ ਨੂੰ ਤੁਹਾਡੀ ਸ਼ੁਰੂਆਤ ਹੋਈ, ਜੋ ਤੁਸੀਂ ਗੁਰੂ ਘਰ ਵੱਲ ਆਏ, ਜਾਂ ਜਨਮ ਤੋਂ ਹੀ ਤੁਸੀਂ ਮਤਲਬ ਗੁਰੂ ਘਰ ਨਾਲ ਜੁੜੇ ਹੋਏ ਸੀ?
ਨਹੀਂ, ਅਸੀਂ 1962 ਵਿੱਚ 10ਵੀਂ ਜਮਾਤ ਕੀਤੀ। ਉਦੋਂ ਬਾਅਦ ਸਬ ਇੰਸਪੈਕਟਰ ਦਾ ਕੋਰਸ ਕੀਤਾ।
ਜੀ।
1965 ਵਿੱਚ ਅਸੀਂ ਹਜ਼ੂਰ ਸਾਹਿਬ ਜਿਹੜਾ ਸ਼ਿਕਾਰ ਘਰ ਦਾ ਪੁਲ ਬਣਿਆ, ਬਾਬਾ ਜੀਵਨ ਸਿੰਘ, ਬਾਬਾ ਦਲੀਪ ਸਿੰਘ ਵੇਲੇ ਉਹਨਾਂ ਦੀ ਹਾਜ਼ਰੀ 'ਤੇ ਅਸੀਂ ਚਲੇ ਗਏ। ਉੱਥੇ 5 ਸਾਲ ਰਹੇ। ਉਹ ਪੁਲ ਸਾਡੀ ਹਾਜ਼ਰੀ ਵਿੱਚ ਹੀ ਬਾਬਾ ਜੀ ਨਾਲ ਮੁਕੰਮਲ ਹੋਇਆ।
ਜੀ। ਬਾਬਾ ਜੀ, ਜਿਵੇਂ ਬਾਬਾ ਜੀਵਨ ਸਿੰਘ ਜੀ, ਬਾਬਾ ਗੁਰਮੁਖ ਸਿੰਘ ਜੀ ਹੋਰਾਂ ਦਾ ਜ਼ਿਕਰ ਹੁੰਦਾ ਹੈ, ਤਾਂ ਉਹਨਾਂ ਦੀ ਸੇਵਾ ਦਾ ਜਾਂ ਉਹਨਾਂ ਦੇ ਚਰਨਾਂ ਦਾ ਤੁਸੀਂ ਵੀ ਜਾਣੀ ਆਨੰਦ ਮਾਣਿਆ ਕਿੰਨਾ ਚਿਰ?
ਅਸੀਂ ਬਾਬਾ ਗੁਰਮੁਖ ਸਿੰਘ ਤੋਂ ਬਾਅਦ ਬਾਬਾ ਜੀਵਨ ਸਿੰਘ ਜੀ, ਬਾਬਾ ਦਲੀਪ ਸਿੰਘ ਜੀ ਹੋਇਆ।
ਜੀ।
ਉਹਨਾਂ ਦੀ ਹਾਜ਼ਰੀ ਵਿੱਚ ਅਸੀਂ ਸ਼ਿਕਾਰ ਘਾਟ ਗੁਰਦੁਆਰੇ 1965 ਵਿੱਚ ਗਏ।
ਜੀ। ਤੇ ਜੀ।
5 ਸਾਲ ਉੱਥੇ ਰਹੇ।
ਜੀ। ਤੇ ਬਾਬਾ ਜੀ, ਜਦੋਂ ਤੁਸੀਂ ਆਪਣੀ ਪੜ੍ਹਾਈ ਕਰਦੇ ਸੀ, ਤੁਹਾਡਾ ਮਤਲਬ ਪਿਛੋਕੜ ਕੀ ਹੈ, ਜਾਂ ਪਿੱਛੋਂ ਪਾਕਿਸਤਾਨ ਤੋਂ ਤੁਹਾਡਾ ਜਨਮ ਕਦੋਂ ਦਾ ਜੀ, ਜਾਂ ਇੱਧਰ ਆਣ ਕੇ ਹੋਇਆ ਜੀ?
ਨਹੀਂ, ਸਾਡਾ ਜਨਮ ਪਾਕਿਸਤਾਨ ਵਿੱਚ ਹੋਇਆ, ਉਦੋਂ ਅੰਦਾਜ਼ਾ ਅਸੀਂ 2 ਸਾਲ ਦੇ ਹੈਗੇ ਸੀ।
ਜੀ। ਤੇ ਇੱਧਰ ਆਣ ਕੇ ਫਿਰ ਕਿੱਥੇ ਆ ਗਏ ਜਿਹੜੇ ਵੱਡੇ ਬਜ਼ੁਰਗ ਸਨ ਤੁਹਾਡੇ?
ਇੱਧਰ ਆਣ ਕੇ ਅਸੀਂ ਬਾਰਡਰ ਦੇ ਕੰਢੇ 'ਤੇ ਸ਼ੂਰਾ ਪਿੰਡ ਆ।
ਜੀ।
ਉੱਥੇ ਆਣ ਕੇ ਵਸ ਗਏ ਪਾਕਿਸਤਾਨ ਤੋਂ ਬਾਅਦ।
ਜੀ। ਤੇ ਜੀ।
ਜ਼ਿਲ੍ਹਾ ਅੰਮ੍ਰਿਤਸਰ।
ਜਦੋਂ ਬਾਬਾ ਜੀ ਤੁਹਾਡੀ ਕਾਰ ਸੇਵਾ ਵੱਲ ਇੱਧਰ ਝੁਕਾਅ ਹੁੰਦਾ ਹੈ, ਗੁਰੂ ਘਰ ਮਹਾਰਾਜ ਇੱਧਰ ਤੁਹਾਡੇ ਤੋਂ ਸੇਵਾ ਲੈਂਦੇ ਨੇ, ਕੋਈ ਉਹੋ ਜਿਹਾ ਕੋਈ ਪਲ ਸਾਂਝਾ ਕਰਨਾ ਚਾਹੋਗੇ ਵੀ ਤੁਹਾਡਾ ਇਹ ਸਬੱਬ ਕਿੱਦਾਂ ਬਣ ਗਿਆ ਵੀ ਮੈਂ ਤਾਂ ਇੱਧਰ ਇਹ ਸੇਵਾ ਕਰਨੀ ਹੈ?
ਸਬੱਬ ਇਸ ਤਰ੍ਹਾਂ ਬਣਿਆ ਵੀ ਸਾਡੇ ਮਾਤਾ ਜੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ।
ਜੀ।
ਬੰਦਗੀ ਬਹੁਤ ਕਰਦੇ ਸੀ।
ਜੀ।
ਉਹਨਾਂ ਕਿਹਾ ਵੀ ਮੇਰਾ ਪੁੱਤਰ ਸੇਵਾ 'ਚ ਜਾਣਾ ਚਾਹੀਦਾ।
ਜੀ।
ਅਤੇ ਜਦੋਂ ਅਸੀਂ ਕੋਰਸ ਪੂਰਾ ਕਰਕੇ ਲੱਗਣਾ ਸੀ, ਤਾਂ ਅਸੀਂ ਕਿਹਾ ਮਾਤਾ ਜੀ ਸਾਨੂੰ ਸੇਵਾ 'ਚ ਭੇਜ ਦਿਓ।
ਜੀ। ਜੀ।
ਉਹਨਾਂ ਨੇ ਸਾਨੂੰ ਹਜ਼ੂਰ ਸਾਹਿਬ ਭੇਜ ਦਿੱਤਾ।
ਜੀ। ਤੇ ਬਾਬਾ ਜੀ, ਪਰਿਵਾਰ ਦੇ ਵਿੱਚ ਹੋਰ ਤੁਹਾਡੇ ਭੈਣ ਭਰਾ ਕੌਣ ਕੌਣ ਸਨ ਜੀ?
ਸਾਡੇ ਪਰਿਵਾਰ ਦੇ ਵਿੱਚ ਇੱਕ ਭੈਣ ਸੀ ਮਹਿੰਦਰ ਕੌਰ ਢਿੱਲੋਂ।
ਜੀ।
ਇੱਕ ਭਰਾ ਅਵਤਾਰ ਸਿੰਘ ਢਿੱਲੋਂ।
ਜੀ।
ਇੱਕ ਸਵਰਨ ਸਿੰਘ।
ਜੀ।
ਇੱਕ ਅਵਤਾਰ ਸਿੰਘ।
ਜੀ। ਤੇ ਇਸ ਤੋਂ ਇਲਾਵਾ ਬਾਬਾ ਜੀ, ਆਪਾਂ ਗੱਲ ਕੀਤੀ ਜਾਵੇ ਅੱਜ ਜਿਵੇਂ ਇਸ ਵਕਤ ਇਕੱਲੇ ਜਿਹੜੇ ਗੁਰੂ ਘਰਾਂ ਦੀਆਂ ਸੇਵਾਵਾਂ ਦੇ ਨਾਲ ਨਾਲ ਤੁਸੀਂ ਜਿਹੜੇ ਸਕੂਲ ਕਿੱਥੇ ਕਿੱਥੇ ਨੇ ਜਿਹੜੇ ਕਾਰ ਸੇਵਾ ਜਿਹੜੀ ਤੁਹਾਡੀ ਦੇਖ ਰੇਖ ਹੇਠ ਚੱਲ ਰਹੇ ਨੇ?
ਸਾਡੇ ਕੋਲ ਦੇਖ ਰੇਖ ਹੇਠ ਇੱਕ ਦੀਵਾਨ ਟੋਡਰਮੱਲ ਕਾਕੜਾ CBSE school.
ਜੀ।
ਇੱਕ ਜੋਤੀਸਰ ਪੰਜਾਬ ਸਿੱਖਿਆ ਬੋਰਡ ਸਕੂਲ।
ਜੀ। ਜੀ।
ਇਹ ਆਪਣੀ ਦੇਖ ਰੇਖ ਹੇਠ ਚੱਲ ਰਿਹਾ।
ਅੱਜ ਕੱਲ੍ਹ ਜਿਵੇਂ ਸਕੂਲਾਂ ਦੀਆਂ ਫੀਸਾਂ ਇੰਨੀਆਂ ਬੇਤਹਾਸ਼ਾ ਨੇ, ਗਰੀਬ ਬੰਦੇ ਦੇ ਵੱਸ ਦਾ ਰੋਗ ਨਹੀਂ ਕਿ ਉਹ ਆਪਣੇ ਮੁੱਢਲੀ ਸਿੱਖਿਆ ਵੀ ਕਿਸੇ ਨੂੰ 10ਵੀਂ ਤੱਕ ਦਿਵਾ ਸਕੇ, ਜੋ ਇੱਕ ਵਿਚਕਾਰਲੇ ਪੱਧਰ ਦੇ ਲੋਕ ਨੇ। ਕੁਛ ਲੋਕ ਉਹ ਨੇ ਜਿਨ੍ਹਾਂ ਨੂੰ ਸਰਕਾਰੀ ਸਹੂਲਤਾਂ ਮਿਲ ਜਾਂਦੀਆਂ ਨੇ ਬੱਚਿਆਂ ਨੂੰ, ਕੁਛ ਉਹ ਲੋਕ ਨੇ ਜਿਨ੍ਹਾਂ ਦੇ ਕੋਲ ਪੈਸਾ ਬਹੁਤ ਹੁੰਦਾ, ਪਰ ਕੁਛ ਇੱਕ ਵਿਚਲੇ ਦਰਜੇ ਦੇ ਨੇੜੇ ਮੱਧ ਵਰਗ ਦੇ ਲੋਕ ਨੇ।
ਜਦੋਂ ਉਹਨਾਂ ਨੂੰ ਇੱਥੇ ਐਡਮਿਸ਼ਨ ਕਰਾਉਂਦੇ ਨੇ, ਤੁਹਾਡੇ ਜਿਹੜੀ ਦੇਖ ਰੇਖ ਹੇਠ ਸਕੂਲ ਚੱਲ ਰਹੇ ਨੇ, ਉਹਨਾਂ ਨੂੰ ਕੀ ਫਾਇਦਾ ਹੁੰਦਾ? ਮਤਲਬ ਗੁਰੂ ਘਰ ਵੱਲੋਂ ਕੀ ਉਹਨਾਂ ਦੇ ਵਾਸਤੇ ਸਾਥ ਦਿੱਤਾ ਜਾਂਦਾ ਜੀ?
ਉਹਨਾਂ ਦੇ ਵਾਸਤੇ ਇੱਕ ਤਾਂ ਟਰਾਂਸਪੋਰਟ ਦਾ ਸਾਥ ਦਿੱਤਾ ਜਾਂਦਾ ਕਿਰਾਏ ਸਾਡੇ ਘੱਟ ਨੇ।
ਜੀ। ਜੀ।
ਦੂਜਾ ਅਸੀਂ ਜਿਹੜੀ ਅਕੈਡਮੀ ਆ ਨੋ ਪ੍ਰੋਫਿਟ ਨੋ ਲਾਸ 'ਤੇ ਚਲਾ ਰਹੇ ਹਾਂ।
ਜੀ।
ਸਾਲ ਵਿੱਚ ਅਸੀਂ ਉਹਦੀ ਮੁਰੰਮਤ ਦੇਖਭਾਲ ਲਈ 20 ਲੱਖ ਰੁਪਈਆ ਕੋਲੋਂ ਖਰਚ ਕਰਦੇ।
ਜੀ। ਅਤੇ ਬਾਬਾ ਜੀ, ਗੱਲ ਕੀਤੀ ਜਾਵੇ ਜਦੋਂ ਵੱਡੇ ਮਹਾਂਪੁਰਸ਼ਾਂ ਦਾ ਜ਼ਿਕਰ ਹੁੰਦਾ, ਬਾਬਾ ਗੁਰਮੁਖ ਸਿੰਘ ਜੀ ਹੋਰਾਂ ਨੇ, ਅਸੀਂ ਚਾਹਾਂਗੇ ਜੇ ਥੋੜ੍ਹੀ ਜਿਹੀ ਜਾਣਕਾਰੀ ਤੁਸੀਂ ਉਹ ਵੀ ਇਤਿਹਾਸ ਸਾਂਝਾ ਕਰੋ ਕਿ ਜਿਹੜੀਆਂ ਸ਼ੁਰੂਆਤ ਦੇ ਵਿੱਚ ਕਾਰ ਸੇਵਾ ਜਿਹੜੀ ਹੈ ਇਹਦਾ ਆਗਾਜ਼ ਕਿਵੇਂ ਹੁੰਦਾ, ਜਿਹੜੇ ਬਾਬਾ ਗੁਰਮੁਖ ਸਿੰਘ ਜੀ ਹੋਰੀ ਉਹ ਕਿਵੇਂ ਸ਼ੁਰੂਆਤ ਕਰਦੇ ਨੇ, ਕਿਉਂਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਸਭ ਤੋਂ ਪਹਿਲੀ ਸ਼ੁਰੂਆਤ ਬਾਬਾ ਗੁਰਮੁਖ ਸਿੰਘ ਜੀ ਹੋਰਾਂ ਤੋਂ ਹੋਈ ਹੈ ਸ਼ਾਇਦ।
ਹਾਂਜੀ, ਸੇਵਾ ਸੰਤ ਬਾਬਾ ਗੁਰਮੁਖ ਸਿੰਘ ਜੀ, ਸੰਤ ਬਾਬਾ ਸਾਧੂ ਸਿੰਘ ਜੀ ਤੋਂ ਸ਼ੁਰੂ ਹੋਈ ਆ।
ਜੀ।
ਉਹ ਬਾਬਾ ਵੀਰ ਰਾਮਦਾਸ ਜੀ ਕੋਲ ਗਏ ਨੇ, ਉਹਨਾਂ ਦੀ ਸੇਵਾ ਕੀਤੀ 12 ਸਾਲ।
ਜੀ।
ਉਦੋਂ ਬਾਅਦ ਉਹਨਾਂ ਤੋਂ ਵਰ ਪ੍ਰਾਪਤ ਕਰਕੇ ਉਹਨਾਂ ਨੇ ਅੰਮ੍ਰਿਤਸਰ ਸੇਵਾ ਕੀਤੀ ਮਾਤਾ ਕੌਲਾਂ ਦੇ ਗੁਰਦੁਆਰੇ ਕੋਲ।
ਜੀ। ਜੀ। ਜੀ।
ਉਸ ਤੋਂ ਬਾਅਦ ਉਹਨਾਂ ਨੇ ਪਾਕਿਸਤਾਨ 'ਚ ਸੇਵਾ ਸ਼ੁਰੂ ਕੀਤੀ ਨਨਕਾਣਾ ਸਾਹਿਬ ਦੀ।
ਅੱਛਾ, ਬਾਬਾ ਗੁਰਮੁਖ ਸਿੰਘ ਜੀ ਹੋਰਾਂ ਵੇਲੇ ਹੋਈ ਹੈ?
ਉਹਨਾਂ ਵੇਲੇ।
ਅਤੇ ਇਸ ਵਕਤ ਤੁਸੀਂ ਨਨਕਾਣਾ ਸਾਹਿਬ ਦਾ ਜ਼ਿਕਰ ਕੀਤਾ ਹੈ, ਪਾਕਿਸਤਾਨ ਦੇ ਵਿੱਚ ਇੱਕ ਹੋਰ ਵੀ ਗੁਰੂ ਘਰ ਨੇ ਜਿਹੜੇ ਬਾਬਾ ਜਗਤਾਰ ਸਿੰਘ ਜੀ ਹੋਰਾਂ ਦੀ ਇਹਨਾਂ ਦੀ ਸੇਵਾ ਦੇ ਮਤਲਬ ਉੱਥੇ ਚੱਲ ਰਹੇ ਹੋਣ?
ਨਹੀਂ, ਬਾਬੇ ਜਗਤਾਰ ਸਿੰਘ ਦੀ ਦੇਖ ਰੇਖ ਹੇਠ ਜਿਹੜੀ ਸੇਵਾ ਲੱਗੀ ਆ ਉਹਨੂੰ ਕੋਈ ਹੋ ਗਏ ਨੇ ਅੰਦਾਜ਼ਾ 15 ਕੁ ਸਾਲ।
ਜੀ।
ਉਹਨਾਂ ਨੇ ਇੱਕ ਤੇ ਸੇਵਾ ਕਰਾਈ ਆ, ਗੁਰਦੁਆਰਾ ਨਨਕਾਣਾ ਸਾਹਿਬ ਦੀ ਸਰਾਂ ਬਣਾਈ, ਸਰੋਵਰ ਬਣਾਇਆ, ਬਰਾਂਡੇ ਬਣਾਏ।
ਜੀ। ਜੀ।
ਅਤੇ ਲਾਹੌਰ ਸੇਵਾ ਚੱਲ ਰਹੀ ਆ।
ਜੀ।
ਗੁਰੂ ਅਰਜਨ ਦੇਵ ਜੀ ਦਾ ਦੀਵਾਨ ਹਾਲ।
ਜੀ।
ਅਤੇ ਕੁਝ ਕਮਰੇ ਬਣ ਰਹੇ ਨੇ।
ਜੀ। ਅਤੇ ਜਿਹੜੇ ਇੱਥੇ ਮਹਾਂਪੁਰਸ਼ ਸਨ, ਤੁਹਾਡੇ ਤੋਂ ਬਾਅਦ ਜਦੋਂ ਜ਼ਿਕਰ ਹੁੰਦਾ ਹੈ ਤਾਂ ਉਹ ਇੱਕ ਮਹਾਨ ਰੂਹ ਬਾਬਾ ਸ਼ਿੰਗਾਰਾ ਸਿੰਘ ਜੀ, ਉਹ ਸੇਵਾ ਦੇ ਵਿੱਚ ਕਦੋਂ ਕੁ ਆਏ, ਕਦੋਂ ਉਹ ਤੁਹਾਡੇ ਲੜ ਲੱਗੇ?
ਹਾਂਜੀ।
ਕਿਉਂਕਿ ਉਹ ਜਿਵੇਂ ਹੀ ਬਾਹਰ ਵਿਚਰਦੇ ਹਨ ਕਿਤੇ ਵੀ ਤਾਂ ਕਹਿੰਦੇ ਨੇ ਵੀ ਦੁਨੀਆ ਰੁਕ ਜਾਂਦੀ, ਦੁਨੀਆ ਖੜ੍ਹ ਜਾਂਦੀ ਸੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ।
ਬਾਬਾ ਸ਼ਿੰਗਾਰਾ ਸਿੰਘ ਜੀ ਅੰਦਾਜ਼ਾ 1976-77 'ਚ ਪਟਿਆਲੇ ਆਏ ਦੁੱਖ ਨਿਵਾਰਨ ਸਾਹਿਬ ਸੇਵਾ 'ਤੇ।
ਜੀ।
ਉਸ ਤੋਂ ਬਾਅਦ ਤਰਨ ਤਾਰਨ ਚਲੇ ਗਏ।
ਜੀ।
ਤਰਨ ਤਾਰਨ ਜਾ ਕੇ ਉਹ ਗੱਜੇ ਦੀ ਸੇਵਾ ਕਰਦੇ ਰਹੇ।
ਜੀ।
ਉਸ ਤੋਂ ਬਾਅਦ ਬਾਬਾ ਜਗਤਾਰ ਸਿੰਘ ਜੀ, ਬਾਬਾ ਹਰੀ ਸਿੰਘ ਜੀ ਨੇ ਸਾਡੀ ਡਿਊਟੀ ਮਾਲਵੇ ਵਿੱਚ ਲਾ ਦਿੱਤੀ ਵੀ ਗੁਰਦੁਆਰਾ ਨਾਨਕਾਣਾ ਸਾਹਿਬ ਸੇਵਾ ਕਰਾਉਣੀ ਆ।
ਜੀ। ਜੀ।
ਉਦੋਂ ਫਿਰ ਬਾਬਾ ਜੀ ਨੇ ਸਾਨੂੰ ਇੱਕ ਸਿੰਘ ਬਾਬਾ ਸ਼ਿੰਗਾਰਾ ਸਿੰਘ ਜੀ ਦਿੱਤੇ, ਇੱਕ ਬਾਬਾ ਜੋਗਾ ਸਿੰਘ ਜੀ ਦਿੱਤੇ।
ਜੀ।
ਜੋਗਾ ਸਿੰਘ ਤੇ ਚਲੇ ਗਏ, ਬਾਬਾ ਸ਼ਿੰਗਾਰਾ ਸਿੰਘ ਜੀ ਸਾਡੇ ਨਾਲ ਹੀ ਫਿਰ ਰਹੇ ਸੇਵਾ 'ਤੇ, ਇਕੱਠੇ ਰਹੇ।
ਜੀ।
ਤਕਰੀਬਨ ਅਸੀਂ 42 ਸਾਲ ਇਕੱਠੇ ਰਹੇ।
ਜੀ। ਜਿਹੜੇ ਬਾਬਾ ਸ਼ਿੰਗਾਰਾ ਸਿੰਘ ਜੀ ਸਨ ਜੀ, ਜਿਵੇਂ ਅਗਰਾਈ ਕਰਨੀ ਹੈ, ਸ਼ਾਇਦ।
ਜਿੰਨਾ ਕੁ ਅਸੀਂ ਤੁਹਾਡੇ ਆਸ਼ੀਰਵਾਦ ਨਾਲ ਵਿਚਰੇ ਆਂਗੇ, ਇੰਨੇ ਵੱਡੇ ਏਰੀਏ ਤੱਕ ਉਹ ਜਾਂਦੇ ਹਨ ਅਤੇ ਜਿਵੇਂ ਹਾੜੀ ਸਾਉਣੀ ਦੇ ਵਿੱਚ ਜਿਹੜੀ ਫਸਲ ਹੁੰਦੀ ਸੀ, ਸੰਗਤ ਜਿਵੇਂ ਸੇਵਾ ਵਿੱਚੋਂ ਕੋਈ ਲੋਕ ਦਸਵੰਧ ਕੱਢਣ ਵਾਲੇ ਵੀ ਬੜੀ ਵੱਡੀ ਗਿਣਤੀ ਲੋਕ ਸੀ। ਉਹ ਬਾਬਾ ਜੀ ਇੱਕ ਛੋਟੇ ਛੋਟੇ ਬੱਚੇ ਤੱਕ ਦਾ ਨਾਮ ਯਾਦ ਰੱਖਦੇ ਹਨ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੀ ਲਿਸਟਾਂ ਸਨ ਜਿਹਨੂੰ ਉਹ ਜ਼ੁਬਾਨੀ ਯਾਦ ਰੱਖਦੇ ਹਨ। ਇਹ ਥੋੜ੍ਹਾ ਇਹ ਵੀ ਜਾਣਨਾ ਚਾਹੁੰਦੇ ਉਹਨਾਂ ਬਾਰੇ।
ਨਹੀਂ, ਬਾਬਾ ਸ਼ਿੰਗਾਰਾ ਸਿੰਘ ਇੱਕ ਨਿਸ਼ਕਾਮ ਸੇਵਾ ਵਾਲੇ ਵਿਅਕਤੀ ਸਨ। ਉਹਨਾਂ ਨੇ 42 ਸਾਲ ਨਿਸ਼ਕਾਮ ਸੇਵਾ ਕੀਤੀ ਆ, ਕਿਸੇ ਚੀਜ਼ ਦੀ ਇੱਛਾ ਨਹੀਂ ਰੱਖੀ
ਜੀ। ਜੀ।
ਅਤੇ ਉਹ ਬੜੇ ਪਿਆਰ ਨਾਲ ਸੇਵਾ ਕਰਦੇ ਸੀ ਅਤੇ ਉਹਨਾਂ ਨੇ ਲੰਮਾ ਅਰਸਾ ਹੋਣ ਕਰਕੇ ਉਹਨਾਂ ਲੋਕਾਂ ਦੇ ਬੱਚਿਆਂ ਤੱਕ ਵੀ ਨਾਮ ਯਾਦ ਸੀ, ਘਰਾਂ ਤੱਕ ਵੀ ਯਾਦ ਸੀ, ਕਿ ਉਹਨਾਂ ਦੀ ਕਮਾਈ ਬਹੁਤ ਸਖਤ ਸੀ।
ਜੀ। ਹਾਂਜੀ। ਜੀ। ਤੇ ਆਪਾਂ ਪੁਲਾਂ ਦੀ ਗੱਲ ਹੁੰਦੀ ਹੈ, ਜਦੋਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਜਦੋਂ ਹੜ੍ਹ ਆਉਂਦੇ ਨੇ, ਉਹਨਾਂ ਦਿਨਾਂ ਵਿੱਚ ਬੜੀ ਬੁਰੀ ਸਥਿਤੀ ਹੁੰਦੀ ਹੈ। ਸੰਖੇਪ 'ਚ ਇਹ ਵੀ ਜਾਣਨਾ ਚਾਹਾਂਗੇ, ਜਿਹੜੇ ਇਹ ਤੁਹਾਡੇ ਇੱਧਰੋਂ ਬਾਬਾ ਜਗਤਾਰ ਸਿੰਘ ਜੀ ਵੱਡੇ ਹੋ ਗਏ, ਉਦੋਂ ਵੱਡੇ ਮਹਾਂਪੁਰਸ਼ਾਂ ਦੇ ਤੁਸੀਂ ਜ਼ਿਕਰ ਕੀਤੇ ਨੇ, ਤਾਂ ਇਹ ਬਾਬਾ ਜਗਤਾਰ ਸਿੰਘ ਜੀ ਜਾਂ ਤਰਨ ਤਾਰਨ ਡੇਰੇ ਦੇ ਜਾਂ ਇੱਥੋਂ ਦੀ ਸੰਬੰਧ ਦੇ ਵਿੱਚ ਕੋਈ ਪੁਲ ਵੀ ਬਣਾਏ ਨੇ ਖਾਲਸੇ ਵਾਲੇ ਬਾਬਿਆਂ ਨੇ?
ਹਾਂ, ਬਾਬੇ ਜਗਤਾਰ ਸਿੰਘ ਦੀ ਹਾਜ਼ਰੀ 'ਚ
ਜੀ।
ਬਨੂੜ ਦਾ ਪੁਲ ਬਣਿਆ
ਜੀ।
ਅਤੇ ਇੱਕ ਬਣਿਆ ਕੁੱਪੀਆਂ ਪੁਲ ਨੌਵੀਂ ਪਾਤਸ਼ਾਹੀ ਦਾ।
ਜੀ।
ਉਹਨਾਂ ਦੀ ਹਾਜ਼ਰੀ ਤਕਰੀਬਨ 4-5 ਪੁਲ ਬਣੇ।
ਜੀ। ਇੱਕ ਵੱਡੇ ਪੁਲ ਦਾ ਵੀ ਇੱਧਰ ਜ਼ਿਕਰ ਹੁੰਦਾ, ਕਿਉਂਕਿ ਮੈਂ ਨਾਮ ਭੁੱਲਣ ਡਿਆ, ਮਾਝਾ ਏਰੀਏ 'ਚ।
ਨਹੀਂ, ਸਭ ਤੋਂ ਵੱਡਾ ਪੁਲ ਬਨੂੜ ਦਾ ਬਣਿਆ ਬਾਬਾ ਜੀ ਦੀ ਹਾਜ਼ਰੀ।
ਜੀ। ਜੀ। ਅੱਗੇ ਬਾਬਾ ਜੀ ਜਿਹੜੀਆਂ ਕੋਈ ਸੇਵਾਵਾਂ ਨੇ, ਅੱਗੇ ਨਵੀਂ ਥਾਵਾਂ 'ਤੇ ਵੀ ਕਿਤੇ ਸੇਵਾ ਚੱਲਣ ਜਾ ਰਹੀ ਹੈ?
ਬਾਬਾ ਜੀ ਦੀਆਂ ਸੇਵਾ ਚੱਲ ਰਹੀਆਂ ਨੇ ਚੰਡੀਗੜ੍ਹ,
ਹੂੰ।
ਗੁਰਦੁਆਰਾ ਜੀਰਕਪੁਰ, ਮੋਹਾਲੀ ਡੇਰਾ ਬਾਬਿਆਂ ਦਾ,
ਜੀ। ਜੀ।
ਅਤੇ ਬਾਕੀ ਮੇਨ ਹੈੱਡਕੁਆਟਰ ਤਰਨਤਾਰਨ ਸਾਹਿਬ ਕੋਲ ਹੈ, ਗੋਇੰਦਵਾਲ ਫਾਟਕ ਦੇ ਲਾਗੇ।
ਜੀ। ਜੀ। ਜੀ।
ਉੱਥੋਂ ਸਾਰੀਆਂ ਸੇਵਾ ਚੱਲਦੀਆਂ ਨੇ।
ਜੀ। ਜਿਵੇਂ ਬਾਬਾ ਜੀ ਬਾਬਾ ਸ਼ਿੰਗਾਰਾ ਸਿੰਘ ਜੀ ਸਨ, ਇਸ ਵਕਤ ਸਰੀਰਕ ਰੂਪ 'ਚ ਇੱਥੇ ਨਹੀਂ ਸਾਡੇ ਕੋਲ, ਉਹਨਾਂ ਦੀ ਗੈਰ ਹਾਜ਼ਰੀ, ਉਹਨਾਂ ਦੀ ਗੈਰ ਮੌਜੂਦਗੀ 'ਚ ਤੁਹਾਨੂੰ ਕਿਵੇਂ ਦਾ ਲੱਗਦਾ ਜੀ?
ਉਹਨਾਂ ਦੀ ਗੈਰ ਮੌਜੂਦਗੀ 'ਚ ਸੇਵਾ ਤਾਂ ਚੱਲ ਰਹੀ ਬਰਾਬਰ, ਪਰ ਉਹਨਾਂ ਦੀ ਗੈਰ ਮੌਜੂਦਗੀ 'ਚ ਕੰਟਰੋਲ ਦਾ ਫਰਕ ਪਿਆ, ਕਿਉਂਕਿ ਉਹ ਭਗਤੀ ਵਾਲੇ ਸੀ, ਉਹਨਾਂ ਤੋਂ ਲੋਕ ਡਰਦੇ ਸੀ ਅਤੇ ਉਹਨਾਂ ਦੇ ਜਾਣ ਦਾ ਕਾਫੀ ਆਪਾਂ ਨੂੰ ਘਾਟਾ ਪਿਆ।
ਜੀ। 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 ਇੱਕ ਬਾਬਾ ਜੀ, ਜਿਸ ਤਰ੍ਹਾਂ ਜਿਵੇਂ ਸ਼ੋਕ ਸਭਾ 'ਤੇ ਜਾ ਰਹੀ ਹੈ ਸੰਗਤ, ਇਹਨਾਂ ਦਿਨਾਂ ਤੋਂ ਸ਼ੁਰੂ ਹੋਏ ਹੁਣ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਣਾ, ਅਤੇ ਜਿਸ ਤਰ੍ਹਾਂ ਪਵਿੱਤਰ ਫੁੱਲ ਨੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਹੋਰਾਂ ਦੇ, ਜਿਹੜਾ ਕਿ ਤੁਹਾਨੂੰ ਇਹ ਸੁਭਾਗ ਪ੍ਰਾਪਤ ਹੋਇਆ, ਉਹਨਾਂ ਫੁੱਲਾਂ ਨੂੰ ਤੁਸੀਂ ਧਰਤੀ ਦੇ ਵਿੱਚ ਜਦੋਂ ਉਹਦੀ ਖੋਜ ਕੀਤੀ ਗਈ, ਬਕਾਇਦਾ ਉਹ ਬਾਹਰ ਕੱਢੇ ਗਏ, ਸੰਗਤਾਂ ਨੇ ਦਰਸ਼ਨ ਵੀ ਕੀਤੇ, ਤਾਂ ਜਿਹੜੀ ਸੰਗਤ ਹੈ ਵੱਡੀ ਗਿਣਤੀ 'ਚ ਇਸ ਏਰੀਏ ਇੱਧਰੋਂ ਰਾਜਸਥਾਨ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਜਦੋਂ ਇੱਧਰ ਨੂੰ ਲੰਘਦੀ ਹੈ, ਤੁਸੀਂ ਉਹਨਾਂ ਨੂੰ ਕੁਛ ਕਹਿਣਾ ਚਾਹੋਗੇ, ਸੰਗਤ ਇੱਥੋਂ ਹੋ ਕੇ ਜਾਵੇ ਜਾਂ?
ਹਾਂਜੀ।
ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਜਦੋਂ ਫਤਿਹਗੜ੍ਹ ਸਾਹਿਬ ਜਾਣ, ਉਹ ਸਾਹਿਬਜ਼ਾਦਿਆਂ ਦੀ ਜਗ੍ਹਾ 'ਤੇ ਦਰਸ਼ਨ ਕਰਕੇ ਜਾਣ।
ਜੀ। ਜੀ। ਜੀ।
ਹੁਣ ਤਕਰੀਬਨ ਨਵੀਂ ਜਗ੍ਹਾ ਨੂੰ ਬਣੀ ਨੂੰ ਸਾਲ ਇੱਕ ਹੋ ਗਿਆ। ਤਕਰੀਬਨ ਉਸ ਜਗ੍ਹਾ 'ਤੇ 2 ਕਰੋੜ ਰੁਪਈਆ ਖਰਚ ਕੇ ਉਹ ਤਿਆਰ ਕੀਤੀ ਗਈ ਆ। ਸਾਰੀ ਸੰਗਤ ਨੂੰ ਬੇਨਤੀ ਹੈ, ਜਦੋਂ ਫਤਿਹਗੜ੍ਹ ਸਾਹਿਬ ਜਾਣ, ਉਦੋਂ ਅੱਲਾ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੇ ਗੁਰਦੁਆਰੇ ਦੇ ਦਰਸ਼ਨ ਕਰਕੇ ਜਾਣ।
ਜੀ। ਜੀ।
ਇਸ ਵਾਸਤੇ ਹਰ ਸਾਲ ਨਗਰ ਕੀਰਤਨ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਅੱਲੋ ਅਰਖ ਆਉਂਦਾ ਸਾਹਿਬਜ਼ਾਦਿਆਂ ਦੀ ਯਾਦ ਵਿੱਚ।
ਜੀ। ਜੀ। ਸੋ ਸੰਗਤ ਜੀ, ਜਿਵੇਂ ਹੀ ਤੁਸੀਂ ਆਉਂਦੇ ਹੋ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ, ਤਾਂ ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਆ, ਆਲੋ ਅਰਕ ਸਾਹਿਬ ਪਹਿਲਾਂ ਭਵਾਨੀਗੜ੍ਹ ਦੇ ਬਿਲਕੁਲ ਨਾਲ ਹੈ ਪਿੰਡ ਹੈ, ਅਤੇ ਉੱਥੇ ਪਹਿਲਾਂ ਦਰਸ਼ਨ ਕਰਕੇ ਫਿਰ ਅੱਗੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਣਾ ਚਾਹੀਦਾ।
ਹਾਂਜੀ,
ਅਸੀਂ ਸੰਗਤ ਨੂੰ ਬੇਨਤੀ ਕਰਾਂਗੇ। ਅਤੇ ਵਾਪਸੀ ਦੇ ਦੌਰਾਨ ਜਾਂ ਫਿਰ ਇੱਧਰੋਂ ਸੰਗਰੂਰ ਵੱਲੋਂ ਜਾਂਦੇ ਆ, ਇੱਥੇ ਖੁਰਾਣਾ ਸਾਹਿਬ ਗੁਰਦੁਆਰਾ ਸਾਹਿਬ ਹੈ, ਪਾਤਸ਼ਾਹੀ ਛੇਵੀਂ, ਭਵਾਨੀਗੜ੍ਹ ਤੋਂ ਸੰਗਰੂਰ ਰੋਡ 'ਤੇ, ਅਤੇ ਬਿਲਕੁਲ ਨਾਲ ਹੀ ਵੱਡੇ ਹਾਈਵੇ ਦੇ ਇੱਥੇ ਜੋਤੀਸਰ ਸਾਹਿਬ ਹੈ। ਵਿਸ਼ਾਲ ਗੁਰੂ ਘਰ ਬਣਿਆ ਹੋਇਆ, ਬਹੁਤ ਹੀ ਸਰਾਵਾਂ ਬਣੀਆਂ ਹੋਈਆਂ ਨੇ, ਇਮਾਰਤ ਬੜੀ ਖੂਬਸੂਰਤ ਹੈ, ਹਰ ਤਰ੍ਹਾਂ ਦਾ ਪ੍ਰਬੰਧ ਹੈ, ਰਾਤ ਰਹਿਣ ਦਾ ਇੱਥੇ ਗੁਰੂ ਘਰ ਦੇ ਵਿੱਚ ਪ੍ਰਬੰਧ ਹੈ।
ਰਾਤ ਰਹਿਣ ਦਾ ਪ੍ਰਬੰਧ।
ਜਿਹੜੇ ਦੂਰੋਂ ਦੂਰੋਂ ਵਿਦੇਸ਼ਾਂ ਦੇ ਵਿੱਚੋਂ, ਕੈਨੇਡਾ, ਅਮਰੀਕਾ ਜਾਂ ਕੋਈ ਵੀ ਦੇਸ਼ ਹੈ, ਜਿਹੜੀ ਸੰਗਤ ਗੁਰੂ ਘਰਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਜਿੰਨੇ ਮਰਜ਼ੀ ਦਿਨ ਇੱਥੇ ਰਹਿ ਸਕਦੇ। ਇੱਥੇ ਲੰਗਰਾਂ ਦੇ ਪ੍ਰਬੰਧ ਨੇ, ਸੌਣ ਦੇ, ਰਹਿਣ ਦੇ ਹਰ ਤਰ੍ਹਾਂ ਦੇ ਪ੍ਰਬੰਧ ਨੇ। ਸਿਰਫ ਜਾਣਕਾਰੀ ਜਾਂ ਘੱਟ ਹੋਣਾ ਜਾਂ ਕਈ ਵਾਰੀ ਸਾਡੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਮਜਬੂਰੀਆਂ ਕਈ ਵਾਰ ਕਿ ਅਸੀਂ ਵੇਖਿਆ ਡਿੱਠਾ ਅਣਡਿੱਠੇ ਵਾਲੀ ਗੱਲ ਕਰ ਦਿੰਦੇ ਹਾਂ। ਸੋ ਜਦੋਂ ਵੀ ਇੱਧਰੋਂ ਲੰਘੋ ਤਾਂ ਇਹ ਬਿਲਕੁਲ ਭਵਾਨੀਗੜ੍ਹ ਦੇ ਨੇੜੇ ਸੰਗਰੂਰ ਦੇ ਵਿੱਚ ਘਰ ਪੈ ਜਾਂਦਾ ਇਹ ਖੁਰਾਣਾ ਪਿੰਡ, ਪਾਤਸ਼ਾਹੀ ਛੇਵੀਂ ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਜੋਤੀਸਰ ਸਾਹਿਬ। ਇਸੇ ਤਰ੍ਹਾਂ ਹੀ ਬਿਲਕੁਲ ਸੰਗਰੂਰ ਦੇ ਨਾਲ, ਸੰਗਰੂਰ ਦੀਆਂ ਜੜ੍ਹਾਂ ਦੇ ਵਿੱਚ ਗੁਰਦੁਆਰਾ ਨਾਨਕਿਆਣਾ ਸਾਹਿਬ ਪਹਿਲੀ ਪਾਤਸ਼ਾਹੀ ਦਾ, ਅਤੇ ਉੱਥੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਵੀ ਉੱਥੇ ਚਰਨ ਛੋਹ ਪ੍ਰਾਪਤ।
ਉੱਥੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੀ ਜਗ੍ਹਾ 'ਤੇ ਗਏ ਨੇ।
ਜੀ। ਜੀ। ਜੀ।
ਉੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਦੁਆਰਾ ਬਣਿਆ।
ਜੀ। ਅਤੇ ਬਾਬਾ ਜੀ, ਗੱਲ ਕੀਤੀ ਜਾਵੇ ਚੱਲਦੇ ਚੱਲਦੇ ਇੱਕ ਵਾਰੀ ਫੇਰ ਸਕੂਲਾਂ ਦੀ, ਕੋਈ ਇਸ ਤਰ੍ਹਾਂ ਦੇ ਮੁਕਾਬਲੇ ਵੀ ਬੱਚਿਆਂ ਦੇ ਕਰਾਏ ਜਾਂਦੇ ਨੇ ਜਿਹੜੇ ਉਹ ਸਿੱਖੀ ਪਰੰਪਰਾਵਾਂ ਨਾਲ ਜੋੜਨ, ਜਿਹੜੇ ਜਿਹੜੇ ਸਕੂਲ ਤੁਹਾਡੀ ਰਹਿਨੁਮਾਈ ਚੱਲ ਰਹੇ ਨੇ?
ਜਿਹੜੀ ਅਕੈਡਮੀ ਸਾਡੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਵਿਦਿਆਲਾ ਚੱਲ ਰਿਹਾ, ਉਹਦੇ ਵਿੱਚ ਗੱਤਕੇ ਵੀ ਸਿਖਾਏ ਜਾਂਦੇ ਆ, ਖੇਡਾਂ ਵੀ ਕਰਾਈ ਜਾਂਦੀਆਂ ਅਤੇ ਪਾਠ ਦੇ ਮੁਕਾਬਲੇ ਵੀ ਕਰਾਏ ਜਾਂਦੇ ਆ।
ਜੀ। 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 ਜੀ।
ਆਪਣੇ ਬੱਚੇ ਚੌਥੀ ਪੰਜਵੀਂ ਦੇ ਪੰਜਾਬ ਵਿੱਚ ਸੰਗਰੂਰ ਖੇਡਾਂ ਹੋਈਆਂ ਸੀ, ਫਸਟ ਆਏ ਸੀ ਗੱਤਕੇ 'ਚ।
ਹੂੰ। ਜੀ। ਜੀ। ਇੱਕ ਬਾਬਾ ਜੀ, ਥੋੜ੍ਹੀ ਜਿਹੀ ਹੁਣ ਸੰਖੇਪ 'ਚ ਇਹ ਵੀ ਜਾਣਕਾਰੀ ਦੇ ਦਿਓ, ਜਿਹੜੇ ਹੁਣ ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਜਿਹੜੇ ਗੱਡੇ ਆਦਿ ਖੜ੍ਹੇ ਨੇ ਇੱਥੇ ਗੁਰੂ ਘਰ ਜੋਤੀਸਰ ਸਾਹਿਬ, ਬੜੀਆਂ ਪਿਆਰੀਆਂ ਪੁਰਾਤਨ ਚੀਜ਼ਾਂ ਨੇ, ਵਸਤਾਂ ਰੱਖੀਆਂ ਹੋਈਆਂ ਨੇ, ਇਹ ਵਿਚਾਰ ਤੁਹਾਡੇ ਮਨ 'ਚ ਕਿਵੇਂ ਆਇਆ ਅਤੇ ਕਿਉਂ, ਵੀ ਇਹਦਾ ਫਾਇਦਾ ਕੀ ਹੈ?
ਹਾਂਜੀ, ਇਹ ਸਾਡੇ ਵਿਚਾਰ ਮਨ ਵਿੱਚ ਆਇਆ ਕਿਉਂਕਿ ਅਸੀਂ ਪਹਿਲੀ ਉਮਰ 'ਚ ਗੱਡੇ ਵੀ ਵੇਖੇ, ਟਾਂਗੇ ਵੀ ਵੇਖੇ ਅਤੇ ਹਲ ਵੀ ਵੇਖੇ, ਕਰਾਹ ਵੀ ਵੇਖੇ, ਬਲਦ ਚੱਲਦੇ ਵੀ ਵੇਖੇ ਅਤੇ ਆਪਣੀ ਇੱਛਾ ਸੀ ਜਿਹੜਾ ਕੁਝ ਆਪਾਂ ਪਹਿਲੀ ਉਮਰ 'ਚ ਵੇਖਿਆ ਉਹਨੂੰ ਅਸਲ ਰੂਪ ਵਿੱਚ ਪ੍ਰਗਟ ਕਰੀਏ।
ਜੀ। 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 ਜੀ।
ਅਸੀਂ ਪਹਿਲਾਂ ਪਟਿਆਲੇ ਤੋਂ ਟਾਂਗਾ ਬਣਾਇਆ, ਬੱਧਨੀ ਤੋਂ ਗੱਡਾ ਬਣਵਾਇਆ, ਸਾਰੇ ਸੰਦ ਬਣਵਾਏ ਅਤੇ ਸਾਡਾ ਤਾਂ ਵਿਚਾਰ ਹਾਲੀ ਹੋਰ ਸੀ ਵੀ ਇੱਕ ਖੂਹ ਵੀ ਬਣਾਈਏ ਅਤੇ ਖੂਹ ਵਿੱਚੋਂ ਪਾਣੀ ਬਲਦਾਂ ਨਾਲ ਕੱਢਿਆ ਕਰੀਏ, ਪਰ ਸਾਨੂੰ ਕਿਤੋਂ ਸਮਾਨ ਨਹੀਂ ਮਿਲਿਆ।
ਹਾਂ। ਜੀ। ਜੀ। ਤੇ ਭਵਾਨੀਗੜ੍ਹ ਬਾਬਾ ਜੀ ਤੁਸੀਂ ਬੜੀ ਸੋਹਣਾ ਖੂਹ ਬਣਾਇਆ ਵੀ ਸੀ, ਉਹਨੂੰ ਟਿੰਡਾਂ ਵਗੈਰਾ ਸਾਰਾ ਕੁਝ ਪਾਇਆ ਗਿਆ ਸੀ ਉੱਥੇ।
ਉੱਥੇ ਖੂਹ ਚੱਲਦਾ ਸੀ, ਸਭ ਕੁਝ ਤਿਆਰ ਸੀ, ਪਾਣੀ ਮੁੱਕ ਗਿਆ, ਚੋਏ ਥੱਲੇ ਚਲੇ ਗਏ, ਉਹ ਪਿਆ ਹੀ ਗਲ ਗਿਆ।
ਹਾਂ। ਠੀਕ ਹੈ ਜੀ। ਤੇ ਅਸੀਂ ਜਿਵੇਂ ਬਾਬਾ ਜੀ ਹੋਰਾਂ ਨੇ ਕਿਹਾ ਵੀ ਜਿਵੇਂ ਟਿੰਡਾਂ ਹੁੰਦੀਆਂ ਨੇ, ਮੈਨੂੰ ਉਹ ਨਾਮ ਜਿਹਾ ਨਹੀਂ ਆਉਂਦਾ ਉਹਨਾਂ ਸਾਰੀਆਂ ਚੀਜ਼ਾਂ ਦਾ, ਮਾਲ ਹੁੰਦੀ ਹੈ ਟਿੰਡਾਂ ਵਾਲੀ ਜਾਂ ਜੇ ਕਿਸੇ ਵੀ ਜੀ।
ਆ ਮਾਲ, ਬੈੜ, ਹਲਟੀ, ਉਹ ਅਸੀਂ ਸਾਰਾ ਬਰਨਾਲੇ ਤੱਕ ਖੋਜ ਕੀਤੀ, ਸਮਾਣੇ ਤੱਕ ਕੀਤੀ, ਬੱਧਨੀ ਤੱਕ ਕੀਤੀ, ਸਾਨੂੰ ਕਿਤੋਂ ਬੈੜ, ਟਿੰਡਾਂ, ਸਾਰਾ ਸਮਾਨ ਕਿਤੋਂ ਮਿਲਿਆ ਨਹੀਂ।
ਜੀ। ਜੀ।
ਇਸ ਕਰਕੇ ਅਸੀਂ ਅੱਗੇ ਕਾਮਯਾਬ ਨਹੀਂ ਹੋਏ।
ਜੀ। ਸੋ ਸੰਗਤ ਜੀ, ਜੇ ਜਿਵੇਂ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਇਸ ਵਕਤ ਇਹ ਗੱਲਬਾਤ ਬਾਬਾ ਕਿਰਪਾਲ ਸਿੰਘ ਜੀ ਹੋਰਾਂ ਦੀ ਜ਼ੁਬਾਨੀ ਸੁਣ ਰਹੇ ਹੋ, ਜੇ ਤੁਹਾਡੀ ਨਿਗਾਹ 'ਚ ਕੋਈ ਮਾਲ ਹੋਵੇ, ਵੱਡੀਆਂ ਟਿੰਡਾਂ ਵਗੈਰਾ ਹੋਣ, ਪੁਰਾਣੇ ਖੂਹਾਂ ਦਾ ਸਮਾਨ ਹੋਵੇ, ਬੈੜ ਜਾਂ ਹੋਰ ਬਾਬਾ ਜੀ ਜੋ ਵੀ ਖੂਹਾਂ ਨੂੰ ਲੱਗਦਾ ਸੀ, ਤਾਂ ਤੁਸੀਂ ਜ਼ਰੂਰ ਜੋਤੀਸਰ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਸੇਵਾਦਾਰ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਬੈੜ ਹੋਣ।
ਹੇਠਾਂ ਇਹ ਬਾਬਾ ਜੀ ਹੋਰਾਂ ਦਾ ਫੋਨ ਨੰਬਰ ਵੀ ਚੱਲ ਰਿਹਾ ਬਾਬਾ ਜੀ ਹੋਰਾਂ ਦੇ ਸੇਵਾਦਾਰਾਂ ਦਾ। ਕਿਸੇ ਵੀ ਸਮੇਂ ਤੁਸੀਂ ਫੋਨ ਕਰਕੇ ਕੋਈ ਜਾਣਕਾਰੀ ਸਾਂਝੀ ਕਰਨੀ ਹੋਵੇ ਜਾਂ ਸੇਵਾਵਾਂ ਕਿੱਥੇ ਕਿੱਥੇ ਚੱਲ ਰਹੀਆਂ ਨੇ, ਦਰਸ਼ਨ ਕਰਨ ਲਈ ਆਉਣਾ ਹੋਵੇ ਜਾਂ ਸੰਗਤ ਨੇ ਵੱਡੇ ਕਾਫਲੇ ਦੇ ਰੂਪ 'ਚ ਇੱਥੇ ਜੋਤੀਸਰ ਸਾਹਿਬ ਆਣ ਕੇ ਠਹਿਰਨਾ ਹੋਵੇ, ਕੋਈ ਵੀ ਤੁਹਾਡਾ ਸੇਵਾ ਨਾਲ ਸੰਬੰਧਿਤ ਸਵਾਲ ਹੋਵੇ, ਤੁਸੀਂ ਬੇਝਿਜਕ ਇਹਨਾਂ ਫੋਨ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਗੁਰੂ ਘਰ ਪਹੁੰਚ ਸਕਦੇ ਹੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।
ਬੇਨਤੀ ਆ, ਸਾਡੇ ਕੋਲ ਤਕਰੀਬਨ 500 ਬੰਦੇ ਦਾ ਪ੍ਰਬੰਧ ਆ। ਕਦੇ ਵੀ 500 ਬੰਦੇ ਤੱਕ ਆ ਜੇ, ਉਹਨੂੰ ਲੰਗਰ ਵੀ ਮਿਲੂ, ਖਾਣਾ ਵੀ ਮਿਲੂ, ਰਿਹਾਇਸ਼ ਵੀ ਮਿਲੂ, ਕਮਰੇ ਵੀ ਮਿਲਣਗੇ, ਬਿਸਤਰੇ ਵੀ ਮਿਲਣਗੇ।
ਜੀ। ਤੇ ਇੱਕ ਬਾਬਾ ਜੀ, ਜਿਹੜਾ ਨਾਮ ਜਪਾਇਆ ਜਾਂਦਾ ਜੀ 2 ਘੰਟੇ ਜਾਂ ਵੱਧ ਘੰਟਿਆਂ ਦਾ ਹੁੰਦਾ ਹੈ, ਇਹਦਾ ਸਮਾਂ ਕਦੋਂ ਹੁੰਦਾ ਹੈ ਜਾਂ ਇਹ ਨਿਰੰਤਰ ਚੱਲਦਾ ਰਹਿੰਦਾ ਹੈ?
6 ਮਹੀਨੇ ਬਾਅਦ 5 ਅੱਸੂ ਤੋਂ 9 ਤੱਕ, ਪਹਿਲੀ ਚੇਤਰ ਤੋਂ 6 ਤੱਕ ਜਪਾਇਆ ਜਾਂਦਾ, ਜਿਸ ਵਿੱਚ ਹਰਿਆਣੇ ਦੀਆਂ ਸੰਗਤਾਂ, ਬਾਹਰ ਦੀਆਂ ਸੰਗਤਾਂ, ਤਕਰੀਬਨ 1500 ਬੰਦਾ ਹਾਜ਼ਰ ਰਹਿੰਦਾ। 300 300-300 ਬੰਦੇ ਦੀ ਰੌਲ ਬਦਲੀ ਜਾਂਦੀ 2-2 ਘੰਟੇ ਬਾਅਦ। ਇਹ ਨਿਰੰਤਰ 96 ਘੰਟੇ ਚੱਲਦਾ, ਫਿਰ ਇਹਦਾ 96 ਘੰਟੇ ਬਾਅਦ ਭੋਗ ਪਾਇਆ ਜਾਂਦਾ।
ਜੀ। ਜੀ। ਸੋ ਬਾਬਾ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।